ਨਾਬਾ ਤੋਂ ਹਲਕਾ ਵਿਧਾਇਕ ਗੁਰਦੀਪ ਸਿੰਘ ਦੇਮਾਨ ਦੇ ਪਿਤਾ ਦੀ ਪਹਿਲੀ ਵਰਸੀ ਇਤਿਹਾਸਿਕ ਗੁਰੂ ਘਰ ਡੇਰਾ ਬਾਬਾ ਅਜਪਾਲ ਸਿੰਘ ਕੋੜਿਆਂਵਾਲਾ ਵਿਖੇ ਸ਼ਰਧਾ ਦੇ ਸਤਕਾਰ ਨਾਲ ਮਨਾਈ ਗਈ। ਇਸ ਮੌਕੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਸੇਤ ਮੰਤਰੀ ਡਾਕਟਰ ਬਲਬੀਰ ਸਿੰਘ ਤੋਂ ਇਲਾਵਾ ਨਾਬਾ ਹਲਕੇ ਦੀਆਂ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਪਾ ਪਾਣੀਆਂ ਕਹਾਣੀਆਂ ਪੁੱਤ ਪੁੱਤ ਕਰਨ ਸੋ ਅੱਜ ਸਾਡੇ ਸਾਥੀ ਵਿਧਾਇਕ ਦੇਵਮਾਨ ਜੀ ਦੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਦੀ ਵਰਤੀ ਤੇ ਪਹੁੰਚੇ ਆ ਸੋ ਗੁਰੂ ਸਾਹਿਬ ਸਾਨੂੰ ਹੁਣੋਂ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ ਸੋ ਜਿਹਨੇ ਆਪਣੇ ਬੱਚੇ ਨੂੰ ਵਧੀਆ ਸਿੱਖਿਆ ਦੇ ਕੇ ਲੋਕ ਸੇਵਾਜ ਪਾਇਆ ਔਰ ਜਿਹੜਾ ਬੱਚਾ ਐਮਐਲਏ ਬਣਿਆ ਉਹ ਭਾਗਾਂ ਦੇ ਤਾਂ ਸੀਗੇ ਪੁਲਿਸ ਨੂੰ ਅੱਜ ਇਨਪੁਟ ਸੀ ਕਿ ਜੀ ਪੰਜਾਬ 'ਚ ਕੋਈ ਹਮਲਾ ਹੋਮ ਵੀ ਘਟਿਆ ਸੀ ਕਿ ਇਸ ਤਰ੍ਹਾਂ ਤੁਸੀਂ ਵਾਚ ਕਰਦੇ ਹੋ ਪੀਰ ਨੂੰ ਅਖਬਾਰਾਂ ਦੀਆਂ ਗੱਡੀਆਂ ਅਰਲੀ ਮਾਰਨਿੰਗ ਚੈੱਕ ਕਰਦੇ ਮੇਰੇ ਅਰਲੀ ਮਾਰਨਿੰਗ ਸਾਰੇ ਪੰਜਾਬ ਚ ਚੈੱਕ ਕੀਤੇ ਆਂ ਜੀ ਆਨੇ ਮੈਂ ਪਤਾ ਕਰਾ ਲੂੰਗਾ ਮੈਂ ਪੁੱਛ ਲੂੰਗਾ ਮੇਰੇ ਧਿਆਨ ਚ ਵੀ ਵਸਤੂ ਨੂੰ ਕਿਸ ਤਰ੍ਹਾਂ ਦੇਖਦੇ ਹੋ ਖੰਡਾ ਸਿੰਘ ਸੰਧਵਾ ਜੀ ਕੇਂਦਰ ਦਾ ਕਿਸ ਨੇ ਕਿਤੇ ਡਾਕਾ ਲੱਗ ਰਿਹਾ ਦੇਖੋ ਮੈਨੂੰ ਇਹ ਲੱਗਦਾ ਵੀ ਇਹ ਪੰਜਾਬ ਦੀ ਨਾ ਸਿਧਾਂਤਕ ਘੇਰਾਬੰਦੀ ਦੀ ਗੱਲ ਹੈ ਇਹ ਰਾਜਨੀਤਿਕ ਰਾਜਨੀਤਿਕ ਸਾਜ਼ਿਸ਼ ਹੈ ਜੀ ਪੰਜਾਬ ਨੂੰ ਸਾਡੇ ਵਿਰਸੇ ਨਾਲੋਂ ਤੋੜਨ ਦੀ ਗੱਲ ਹੈ ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ ਸਾਡੀ ਜਿਹੜੀ ਬૌਧਿਕ ਤਾਕਤ ਦਾ ਪ੍ਰਤੀਕ ਹੈ ਔਰ ਇਹ ਇੱਕ ਗੈਰਕਾਨੂੰਨੀ ਤਰੀਕੇ ਦੇ ਨਾਲ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹੜਾ ਹੋ ਹੀ ਨਹੀਂ ਸਕਦਾ ਜਿਹਦੀ ਤਾਕਤ ਸਿਰਫ ਸਿਰਫ ਪੰਜਾਬ ਵਿਧਾਨ ਸਭਾ ਕੋਲ ਹੈ ਜਾਂ ਤੁਹਾਡੇ ਪਾਰਲੀਮੈਂਟ ਆਫ ਇੰਡੀਆ ਕੋਲ ਹੈ ਇਹ ਨੋਟੀਫਿਕੇਸ਼ਨ ਨਾਲ ਹੀ ਨਹੀਂ ਹੋ ਸਕਦਾ ਸੋ ਇਹ ਨਾਲੇ ਮੇਰਾ خیال ਕਾਲੀ ਕੀ ਧੱਕਾ ਕਰ ਬੈਠੇ ਆ ਤੇ ਧੱਕਾ ਤਾਂ ਅਸੀਂ ਸੋਚ ਸਮਝ ਕੇ ਜਿਹੜਾ ਸਾਡੇ ਨਾਲ ਕੀਤਾ ਉਹ ਅਸੀਂ ਉਹ ਨਹੀਂ ਜਰਦੇ ਇਹਦਾ ਕਾਲੀ ਜੀ ਕੀਤਾ ਢਾ ਲਾਂਗੇ ਅਗਲਾ ਅਗਲਾ ਸਟੈਪ ਅਗਲਾ ਸਟੈਪ ਕੀ ਹੋਗਾ ਉਹਨੇ ਇਸ ਨੂੰ ਲੈ ਕੇ ਜ਼ਾਬੀ ਇਹਦੇ ਬਾਰੇ ਮੇਰੇ ਖਿਆਲ ਪੰਜਾਬ ਸਰਕਾਰ ਵੀ ਲੱਗੀ ਹੋਈ ਔਰ ਸਾਰੇ ਲੋਕ ਲੱਗੇ ਆਪਣੇ ਰਾਜਨੀਤਿਕ ਬਖਰੀਵੇਂ ਭਲਾ ਕੇ ਵੀ ਲੱਗੇ ਹੋਏ ਆ ਤੇ ਮੈਨੂੰ ਲੱਗਦਾ ਕੋਈ ਨਾ ਕੋਈ ਕੰਕਰੀਟ ਪਰ ਰਸਤਾ ਘਟਾਗੇ ਸੈਸ਼ਨ ਬੁਲਾਇਆ ਜਾ ਸਕਦਾ ਹੈ ਇਹਦੇ ਬਾਰੇ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਹੈ ਕੈਪਟਨ ਮਰਿੰਦਰ ਸਿੰਘ ਮੁਰ ਸਰ ਗਰਮ ਹੋਏ ਨੇ ਸਿਆਸਤ 'ਚ ਕਿਸ ਤਰ੍ਹਾਂ ਤੁਸੀਂ ਦੇਖੋ ਜਾਂ ਇਸ ਤਰ੍ਹਾਂ ਦੇ ਬਹੁਤ ਬੋਲ ਰਹੇ ਨੇ ਜੀ ਕਿ ਮੇਰੇ ਹੁੰਦੇ ਬਹੁਤ ਮੈਂ ਕੁਝ ਕਿਹਾ ਦੇਖੋ ਜੀ ਸਪੀਕਰ ਨੇ ਐਕਚੁਅਲੀ ਕੋਈ ਰਾਜਨੀਤਿਕ ਇੰਟਰਵੈਂਸ਼ਨ ਕਰਨੀ ਨਹੀਂ ਹੁੰਦੀ ਤੇ ਜੇ ਉਹ ਕਾਮਯਾਬ ਹੋਏ ਹੁੰਦੇ ਤੇ ਫਿਰ ਦੁਬਾਰਾ ਆ ਜਾਂਦੇ ਕਹਦੇ ਨੇ ਕਿ ਭਾਜਪਾ ਹੀ ਆ ਤੋੜ ਪੰਜਾਬ ਨੂੰ ਬਾਜਵਾ ਦਾ ਸਤੀਫਾ ਮਨਜ਼ੂਰ ਹੋ ਗਿਆ ਪੰਜਾਬ ਨੂੰ ਤੋੜਨ ਵਾਸਤੇ ਭਾਜਪਾ ਪੰਜਾਬ ਟੁੱਟਦਾ ਨਹੀਂ ਪਰ ਬਾਪੂ ਜੀ ਇੱਕ ਬੜਾ ਸਾਦਾ ਜੀਵਨ ਜੀ ਔਰ ਉਹਨਾਂ ਨੇ ਆਪਣੇ ਸਾਰੇ ਬੱਚੇ ਪੜ੍ਹਾਏ ਔਰ ਜਿਸ ਤਰ੍ਹਾਂ ਦੇ ਮਾਜੀ ਖੁਦ ਵੀ ਦੱਸਦੇ ਆ ਕਿ ਸਾਈਕਲਾਂ ਨੂੰ ਪੈਂਚਰ ਲਾਣ ਦਾ ਦਸਾਂ ਨੌ ਦੀ ਕਿਰਤ ਕਰਕੇ ਬਹੁਤ ਹੀ ਸਾਦਾ ਜੀਵਨ ਔਰ ਉਹਦੇ ਵਿੱਚ ਸਮਝ ਸੋਚ ਬੋਚ ਕੇ ਆਪਣੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਸਭ ਤੋਂ ਵੱਡਾ ਜਿਹੜਾ ਹੈਗਾ ਤੁਸੀਂ ਬੱਚਿਆਂ ਨੂੰ ਜੇ ਕੋਈ ਦੇ ਸਕਦੇ ਹੋ ਦੁਨੀਆ ਦੇ ਵਿੱਚ ਜਿਵੇਂ ਇਹ ਅੱਜ ਕੱਲ ਦੇ ਜਿਹੜੇ ਚਾਹੇ ਕੋਈ ਅਫਸਰ ਹੋਣ ਜੀ ਜਿਨ੍ਹਾਂ ਦੀਆਂ ਤੁਸੀਂ ਰੋਜ਼ ਸਟੋਰੀਆਂ ਚਲਾਉਂਦੇ ਹੋ ਔਰ ਚਾਹੇ ਕੋਈ ਪੋਲੀਟੀਸ਼ਨ ਹੋਵੇ ਪੀ ਜਿਹੜੀ ਮਾਇਆ ਦੀ ਕਮੋਚ ਲੱਗੇ ਹੋਏ ਨਾ ਵੀ ਕਮਾਂਡ ਲੱਗੇ ਹੋਏ ਆ ਵੀ ਜਿਹੜੀ ਦਸਾਂ ਨੌਂ ਦੀ ਕਿਰਤ ਆ ਉਹਦੇ ਵਿੱਚ ਜਿਹੜੀ ਬਰਕਤ ਆ ਉਹ ਹੋਰ ਦੂਜੇ ਕੰਮਾਂ ਦੇ ਵਿੱਚ ਨਹੀਂ ਆ ਸੋ ਇੱਕ ਮੈਨੂੰ ਲੱਗਦਾ ਇੱਕ ਜਿਹੜਾ ਹੈਗਾ ਬਾਪੂ ਜੀ ਤੋਂ ਕਾਫੀ ਕੁਝ ਸਿੱਖਣ ਵਾਲਾ ਮੈਂ ਆਪਣੇ ਸ਼ਰਦਾ ਦੇ ਫੁੱਲ ਪੇਟ ਕਰਦਾ ਔਰ ਬਾਗੁਰੂ ਦੇ ਚਰਨਾਂ ਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਚ ਵਾਸਤੇ ਰੱਖਣ ਔਰ ਉਹਨਾਂ ਦੇ ਪਰਿਵਾਰ ਨੂੰ ਉਸ ਰਸਤੇ ਤੇ ਚੱਲਣ ਦਾ ਇਨਫੈਕਟ ਸਾਰਿਆਂ ਨੂੰ ਜਿਹੜੇ ਆਪਾਂ ਜੋ ਸਾਨੂੰ ਗੁਰੂਆਂ ਨੇ ਕਿਹਾ ਸੀ ਦਸਾਂ ਨਾਮ ਦੀ ਕੀਰਤ ਕਰੋ ਤੇ ਵੱਣ ਕੇ ਛਕੋ ਨਾਮ ਜਿਪੋ ਉਹਦੇ ਨਾਲ ਜੋੜਨ ਦੀ ਲੋੜ ਐ ਇਸ ਲਈ ਸਟੈਂਡਰਡ ਪੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜਿਹੜਾ ਕੇਂਦਰ ਸਰਕਾਰ ਹੈ ਇਹ ਇੱਕ ਜਿਹੜੀ ਤੁਸੀਂ ਕਹ ਲਓ ਵੀ ਆਪਣੀ ਸ਼ਕਤੀ ਦਾ ਦੁਰਪਯੋਗ ब्रूटਲ ਪਾਵਰ ਜਿਹਨੂੰ ਆਪਾਂ ਕਹਿ ਸਕਦੇ ਆਂ ਵੀ ਐਬਸੋਲਿਊਟ ਪਾਵਰ ਨਾ ਤਾਂ ਉਹਨਾਂ ਦੇ ਅਧਿਕਾਰ ਖੇਤਰ ਚੰਦਾ ਜੀ ਇਹ ਪੰਜਾਬ ਐਸੈਂਬਲੀ ਦੇ ਨਾਲ ਬਣਿਆ ਹੋਇਆ ਪੰਜਾਬ ਦੇ ਨਾਲ ਜੁੜੀ ਹੋਈ ਹੈ ਯੂਨੀਵਰਸਿਟੀ ਇਹ ਇਹਦੇ ਨਾਲ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਇਹ ਲਾਹੌਰ ਤੋਂ ਹੁੰਦਾ ਸੀ ਲਾਹੌਰ ਤੋਂ ਸ਼ਿਫਟ ਹੋ ਕੇ ਇੱਧਰ ਆਈ ਫਿਰ ਉਹ ਚਾਰ ਪਰਚ ਵੀ ਰਹੀ ਕੇ ਜਗ੍ਹਾ ਤੇ ਹੈੱਡਕੁਆਰਟਰ ਅਲਟੀਮੇਟਲੀ ਚੰਡੀਗੜ੍ਹ ਚ ਆਈ ਇਹਨਾਂ ਨੇ ਸਾਡੀ ਰਾਜਧਾਨੀ ਵੀ ਨਹੀਂ ਸਾਨੂੰ ਦੇ ਰਹੇ ਪੰਜਾਬੀ ਸਪੀਕਿੰਗ ਏਰੀਆ ਨਹੀਂ ਦੇ ਰਹੇ ਤੇ ਉੱਪਰੋਂ ਜੇ ਕੋਈ ਕਸਰ ਰਹਿੰਦੀ ਸੀ ਤਾਂ ਇਹ ਪਹਿਲਾਂ ਭਾਖੜਾ ਡੈਮ ਦਾ ਕੀਤਾ ਹੁਣ ਇਹਨਾਂ ਨੇ ਇਹ ਕੀਤਾ ਮਤਲਬ ਇਹ ਪੰਜਾਬੀਆਂ ਨੂੰ ਦੇ ਆਰ ਪੁਸ਼ਿੰਗ them ਅਗੇਂਸਟ ਦਾ ਵਾਲ ਤੇ ਇਹ ਫਿਰ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ ਬਹੁਤ ਮਾੜੀ ਗੱਲ ਕੀਤੀ ਹੈ ਇਹਨਾਂ ਨੇ ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣਾ ਇਹ ਫੈਸਲਾ ਤੁਰੰਤ ਵਾਪਸ ਲਓ ਤੇ अदरवाइज ਜਿਹੜਾ ਹੈਗਾ ਇਹ ਸਾਰਾ ਜਿਹੜਾ ਪੰਜਾਬ ਮਿਲ ਕੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਅਸੀਂ ਸਾਰ ਵਿਚਾਰ ਪਟਾੰਦਰਾ ਕਰਕੇ ਕਿਉਂਕਿ ਇਹ ਇੰਨਾ ਤੱਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਜਿਹੇ ਤੱਕਾ ਕਰ ਰਿਹਾ ਸਾਡੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਗੁਰਪੁਰੂ ਮਨਾਉਣ ਦੀ ਵੀ ਆਗਿਆ ਦੇ ਦਿੱਤੀ ਉਹਦੇ ਸਟੂਡੈਂਟਸ ਨੂੰ ਇਹ ਇਹਨਾਂ ਜੀ ਮੈਂ ਉਹੀ ਕਹ ਰਿਹਾ ਵੀ ਇਹ ਪੰਜਾਬੀਆਂ ਨੂੰ ਨਾ ਜੀ ਮਤਲਬ ਇੱਕ ਲਿਮਟ ਤੋਂ ਵਜੋਂ ਪੁਸ਼ ਕਰ ਰਿਹਾ ਹੈ ਇਹ ਔਰ ਆਪਣਾ ਜਿਹੜਾ ਏਜੰਡਾ ਹੈਗਾ ਆਪਣੇ ਧਰਮ ਦਾ ਏਜੰਡਾ ਹੈਗਾ ਉਹਦੇ ਚ ਤਾਂ ਇਹਨਾਂ ਨੇ ਜਿਹੜੇ ਸਰਕਾਰੀ ਕਰਮਚਾਰੀਆਂ ਨੂੰ ਕਿਹਾ ਵੀ ਆਰਐਸਐਸਟੀ ਛਾੱਕ ਡਿਊਟੀ ਤੇ ਜਾ ਕੇ ਅਟੈਂਡ ਕਰ ਸਕਦੇ ਪ ਮੈਂ ਵੀ ਜਿਹੜਾ ਹੈਗਾ ਇੱਕ ਗ੍ਰੈਜੂਏਟ ਕੌਨਸਟਿਚੂਐਂਸੀ ਕਿਉਂਕਿ ਜਦੋਂ ਮੈਂ ਪੜ੍ਹਦਾ ਸੀ ਉਦੋਂ ਜਿਹੜੀ ਯੂਨੀਵਰਸਿਟੀ ਸੀ ਉਹ ਪੰਜਾਬ ਯੂਨੀਵਰਸਿਟੀ ਸੀ ਪਾਬਾ ਫਰੀਦ ਯੂਨੀਵਰਸਿਟੀ ਆਫ ਮੈਡੀਕਲ ਸਾਇੰਸਸ ਬਾਅਦ ਵਿੱਚ ਬਣੀ ਆ ਇਹ ਮਤਲਬ ਸਾਨੂੰ ਇਹਨਾਂ ਨੇ ਜਿਹੜੇ ਮਤਲਬ ਇਹ ਡੈਮੋਕ੍ਰੇਸੀ ਦੇ ਲੋਕਰਾਜ ਦੇ ਦੁਸ਼ਮਣ ਹੈ ਇਹ ਸੰਗੀਤ ਢਾਂਚੇ ਦੇ ਦੁਸ਼ਮਣ ਹੈ ਇਹ ਬਾਕੀ ਸਾਰੇ ਸੱਭਿਆਚਾਰਾਂ ਨੂੰ ਖਤਮ ਕਰਕੇ ਤੇ ਸਿਰਫ ਤੇ ਸਿਰਫ ਇੱਕ ਸਿੰਗਲ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ ਇਹ ਪੰਜਾਬ ਦੇ ਲੋਕ برداشت ਨਹੀਂ ਕਰਨਗੇ ਜੀ ਕੈਪਟਨ ਮਰਿੰਦਰ ਸਿੰਘ ਮੋੜ ਸਰ ਗਰਮ ਦਿਖਾਈ ਦਿੱਤੇ ਕਿ ਇਸ ਤਰ੍ਹਾਂ ਯਾਰ ਮੇਰੀ ਗੱਲ ਸੁਣੋ ਜਦੋਂ ਪਹਿਲਾਂ ਹੁੰਦਾ ਸੀ ਸੁਣਦੇ ਹੁੰਦੇ ਛੋਟੇ ਹੁੰਦੇ ਸੀ ਵੀ ਜਦੋਂ ਤਾਂ ਬਰਸਾਤ ਪੈਂਦੀ ਸੀ ਤਾਂ ਡੱਡੂ ਨਿਕਲ ਆਉਂਦੇ ਸੀ ਜਦੋਂ ਇਲੈਕਸ਼ਨ ਨੇੜੇ ਆਉਂਦੀ ਆ ਪਹਿਲਾਂ ਵੀ ਇਦਾਂ ਹੋਇਆ ਸੀਗਾ ਲੋਕਾਂ ਨੇ ਫਿਰ ਵੀ ਉਹਦੇ ਤੇ ਟਰਸਟ ਕਰ ਲਿਆ ਜੀ ਪਹਿਲਾਂ ਤਾਂ ਬਾਜਬਾ ਸਾਹਿਬ ਸੀਗੇ ਪ੍ਰਧਾਨ ਉਹਨਾਂ ਨੂੰ ਕਹਿੰਦਾ ਸੀ ਹੱਤਵਾਦੀਆਂ ਨਾਲ ਸੰਬੰਧ ਹੈ ਜੀ ਜਦੋਂ ਇਹਨਾਂ ਨੇ ਕਿਹਾ ਵੀ ਮੈਂ ਸਰਕਾਰ ਬਣਾ ਕਰੋੜਾ ਰੁਪਏ ਖਰਚ ਕਰਕੇ ਇੱਕ ਸਟ੍ਰੈਟਜਿਸਟ ਲਿਆ ਕੇ ਤੇ ਉਹਨੂੰ ਪ੍ਰਮੋਟ ਕਰਕੇ ਔਰ ਲੋਕਾਂ ਦੇ ਲੋਕਾਂ ਦੇ ਚਾਹੇ ਚ ਆ ਵੀ ਗਏ ਇਹ ਇਹ ਜਿਹੜੀ ਕਾਰ ਦੀ ਹਾਂਡੀ ਹੁੰਦੀ ਹੈ ਬਾਰ ਬਾਰ ਨਹੀਂ ਛੱਡਦੀ ਉਹਨਾਂ ਨੇ ਆਪਣਾ ਉਹਨਾਂ ਨੂੰ ਲੋਕਾਂ ਨੇ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ ਤਾਂ ਵੀ ਕੈਪ ਹੋ ਜਾਂਦੀ ਆ ਜੀ ਤੇ ਜਦੋਂ ਇਲੈਕਸ਼ਨ ਹਾਰ ਜਾਂਦੇ ਤਾਂ ਵੀ ਗਾਇਬ ਹੋ ਜਾਂਦੇ ਜਦੋਂ ਇਲੈਕਸ਼ਨ ਆਉਂਦੀ ਆ ਤਾਂ ਨਿਕਲ ਆਉਂਦੇ ਹੁਣ ਬਹੁਤ ਹੋ ਗਿਆ ਬੜੀ ਬਾਰੀ ਹੋ ਗਿਆ ਹੁਣ ਨਹੀਂ ਲੋਕਾਂ ਨੇ ਕਾਨਫਰੈਂਸ ਵੀ ਜ਼ਿਕਰ ਕੀਤਾ ਕਿ ਭਾਜਪਾ ਹੀ ਪੰਜਾਬ ਦਾ ਅਸਲ ਕਰ ਸਕਦੀ ਹੈ ਉਹ ਪਹਿਲਾਂ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜੀ ਪਹਿਲਾਂ ਕਹਿੰਦੇ ਸੀ ਮੁਗਲ ਕਰ ਸਕਦੇ ਆ ਫਿਰ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜਿਹੜੀ ਕੇਂਦਰ ਸਰਕਾਰ ਹੁੰਦੀ ਆ ਤਾਂ ਉਹਦੇ ਤੋਤੇ ਹੁੰਦੇ ਆ ਇਹਦਾ ਕੇਂਦਰ ਦੀ ਸਰਕਾਰ ਦੇ ਤੋਤੇ ਆ ਜੋ ਕਹਿੰਦੇ ਉਹ ਹੀ ਕਰਦੇ ਆ ਜੰਨੀ ਸਾਹਿਬ ਜਾਨੀ ਕਿ ਲਾਡ ਆਰਡਰ ਤੇ ਕਰਦੇ ਨਹੀਂ ਜੀ ਕਿਸ ਤਰ੍ਹਾਂ ਬੇਕਦਰੀ ਹੁੰਦੀ ਆ ਦੇਖੋ ਚੰਨੀ ਸਾਹਿਬ ਦੀ ਤਾਂ ਜਿਹੜੀ ਲੈਂਡ ਆਰਡਰ ਦੀ ਤਰੀਫ ਤਾਂ ਪ੍ਰਧਾਨ ਮੰਤਰੀ ਵੀ ਕਰੀ ਜਾ ਰਿਹਾ ਚੰਨੀ ਸਾਹਿਬ ਦੀ ਜਦੋਂ ਆਪਣੀ ਸਰਕਾਰ ਸੀਗੀ ਉਹਦੇ ਨਾਲੋਂ ਬਿਹਤਰ ਹੈ ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਜਿਹੜਾ ਹੈਗਾ ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਸਾਡੀ ਸਰਕਾਰ ਜਿਹੜੀ ਕਮਿਟਿਡ ਹੈ ਚਾਹੇ ਕ腐ਪਸ਼ਨ ਹੈ ਚਾਹੇ ਲੈਂਡ ਆਰਡਰ ਹੈ ਇਹ ਪਹਿਲੀ ਵਾਰੀ ਆ ਕੇ ਜਿਹੜੇ ਵੱਡੇ ਵੱਡੇ ਬੰਦੇ ਆ ਰਹੇ ਜੀ ਉਹ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਉਹਨਾਂ ਤੇ ਐਕਸ਼ਨ ਹੋ ਰਿਹਾ ਪਹਿਲਾਂ ਕਹਿੰਦੇ ਸੀ ਵੱਡਿਆਂ ਤੇ ਐਕਸ਼ਨ ਨਹੀਂ ਹੁੰਦਾ ਹੁਣ ਜਦੋਂ ਹੁੰਦਾ ਤਾਂ ਫਿਰ ਚੀਕਾ ਮਾਰਦੇ ਜੀ ਇਹ ਫਲਾਣਾ ਹੋ ਗਿਆ ਜੀ ਹੋ ਗਿਆ ਉਹ ਹੋ ਗਿਆ ਤਮਕੜਾ ਹੋ ਗਿਆ ਹੁਣ ਐਕਸ਼ਨ ਹੋ ਰਿਹਾ ਹੈਗਾ ਵੱਡੇ ਵੱਡੇ ਅ ਟੂ ਪ੍ਰੋਟੈਕਟ देयर ਲਾਈਫ ਐਂਡ ਲਿਮ ਐਂਡ देयर ਰੋਜ਼ਗਾਰ ਰੋਟੀ ਰੋਜ਼ਗਾਰ ਦੀ ਉਹ ਅਸੀਂ ਕਰਾਂਗੇ ਵੀ ਔਰ ਬਿਲਕੁਲ ਆਪਣੀ ਤਨਦੇਹੀ ਨਾਲ ਆਪਣੀ ਜਿਹੜੀ ਤਰਨ ਜਿਮਨੀ ਚੋਂ ਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉੱਥੇ ਦੇਖੋ ਪੰਜਾਬ ਦੇ ਲੋਕਾਂ ਨੂੰ ਪਹਿਲੀ ਵਾਰੀ ਸਿਹਤ ਸੇਵਾਵਾਂ ਮਿਲੀਆਂ ਲੋਕ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਿਆ ਉਹਨਾਂ ਨੂੰ ਜਿੰਨੀਆਂ ਸਰਵਿਸਿਜ਼ ਆ ਗਈਆਂ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋਈ ਆ ਤੋ ਪੰਜਾਬ ਉਹਨਾਂ ਨੇ ਇੱਕ ਮਤਲਬ ਦੇਖ ਲਿਆ ਕਿ ਬੱਚਿਆਂ ਨੂੰ ਸਿੱਖਿਆ ਮਿਲ ਰਹੀ ਆ ਦਵਾਈ ਮਿਲ ਰਹੀ ਆ ਪਾਣੀ ਮਿਲ ਰਿਹਾ ਖੇਤਾਂ ਦੇ ਵਿੱਚ ਬਿਜਲੀ ਘਰਾਂ ਚ ਪਹਿਲਾਂ ਆਂਦੀ ਨਹੀਂ ਹੁੰਦੀ ਸੀ ਕੱਟ ਲੱਗਦੇ ਸੀ ਦੇਖੋ ਪੰਜਾਬ ਚ ਕਿੰਨੇ ਇਨਵਰਟਰ ਹੁੰਦੇ ਸੀ ਜਨਰੇਟਰ ਸੈੱਟ ਹੁੰਦੇ ਸੀ ਉਹ ਕਿੱਥੇ ਗਏ ਹੁਣ ਸਾਰੇ ਲੋੜ ਹੀ ਨਹੀਂ ਆਉਦੀ ਚ ਵੱਲੋ ਤੇ ਇਹ ਸਾਰਾ ਕੁਝ ਦੇਖ ਕੇ ਸਾਨੂੰ ਪੂਰੀ ਸਾਨੂੰ ਆਪਣੇ ਪੂਰਾ ਯਕੀਨ ਆ ਜੀ ਸਾਡੀ ਜਿਹੜੀ ਗਵਰਨਮੈਂਟ ਆ ਉਹਨੂੰ ਉਹਦੇ ਤੇ ਲੋਕ ਮੋਹਰ ਲਾਣਗੇ ਲੋਕਾਂ ਨੂੰ ਕੰਮ ਪਿਆਰਾ ਹੁੰਦਾ ਜੀ ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਤੇ ਖੜਮਵਾਜੀਆ ਤੋਂ ਲੋਕ ਬਹੁਤ ਤੱਕੇ ਹੋਇਆ ਜੀ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਗਿਆ ਨੂੰ ਲਗਭਗ ਪਿਛਲੇ ਸਾਲ 28 ਨਵੰਬਰ 2024 ਨੂੰ ਗਏ ਸੀਗੇ ਅੱਜ ਉਹਨਾਂ ਦੀ ਨਿੱਗੀ ਯਾਦ ਨੂੰ ਤਾਜ਼ਾ ਕਰਦੇ ਆਂ ਪਹਿਲੀ ਵਰਸੀ ਗੁਰਦੁਆਰਾ ਕੋੜਿਆਂਵਾਲਾ ਸਾਹਿਬ ਨਾਭਾ ਵਿਖੇ ਮਨਾਈ ਗਈ ਹੈ ਜ ਜਿਹਦੇ ਵਿੱਚ ਸਮੂਹ ਸੰਗਤ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਕੇ ਪਰਿਵਾਰ ਦੇ ਨਾਲ ਇਸ ਨਿੱਗੀ ਯਾਦ ਨੂੰ ਜਿਹੜਾ ਅਸੀਂ ਸੁੱਤ ਚ ਸ਼ਾਮਲ ਹੋ ਕੇ ਉਹਨਾਂ ਨੂੰ ਯਾਦ ਕੀਤਾ ਬਾਪੂ ਲਾਲ ਸਿੰਘ ਜੀ ਨੂੰ ਔਰ ਇਸ ਵਰਸੀ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਤਾਰ ਸਿੰਘ ਸੰਧਵਾ ਸਪੀਕਰ ਪੰਜਾਬ ਵਿਧਾਨ ਸਭਾ ਪਹੁੰਚੇ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਓਵਰਸ਼ੀਰ ਸਾਹਿਬ ਤੇ ਹਾਜ਼ਰੀ ਨਾਲ ਲਾਈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਪੁਗਤਪਾਨ ਜੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਸਾਹਿਬ ਸਾਡੇ ਭਰਾ ਉਹ ਵੀ ਹਾਜ਼ਰੀ ਲਾ ਕੇ ਗਏ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਇਸ ਤੋਂ ਇਲਾਵਾ ਹਰ ਇੱਕ ਪਾਰਟੀ ਚਾਹੇ ਅਕਾਲੀ ਦਲ ਹੈ ਕਾਂਗਰਸ ਹੈ ਭਾਜਪਾ ਹੈ ਸਾਰੀਆਂ ਪਾਰਟੀਆਂ ਦੇ ਇੱਥੇ ਜਿਹੜੇ ਅਹੁਦੇਦਾਰ ਸਬੰਨ ਨਮਾਉਂਦੇ ਪੰਚੀ ਮੈਨੂੰ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸ਼ੁਕਰ ਮਹਾਰਾਜ ਜੀ ਦਾ ਕਿ ਸੱਚੇ ਪਾਸ਼ਾ ਬਹੁਤ ਅੱਛੀ ਉਮਰ ਉਪੋ ਕੇ ਗਏ ਸੀਗੇ 90 ਪਲੱਸ ਅੱਜ ਗਿਆਨੂ ਬੇਸ਼ੱਕ ਸਾਲ ਹੋ ਗਿਆ ਪਰ ਲੱਗਦਾ ਨਹੀਂ ਕਿ ਉਹਨਾਂ ਨੂੰ ਗਿਆਨੂ ਸਾਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਜੋ ਉਹਨਾਂ ਦਾ ਕਰਦਾਰ ਸੀ ਜੋ ਕਿਰਤ ਨਾਲ ਸਾਨੂੰ ਜੋੜ ਕੇ ਰੱਖਿਆ ਬੇਸ਼ੱਕ ਉਹ ਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਲੰਮਾ ਸਮਾਂ ਕੀਤੀ ਉਹਨਾਂ ਨੇ ਪਰ ਸਾਨੂੰ ਪੜਾਇਆ ਅਸੀਂ ਵੀ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਨੇ ਜੀ ਨਾਬਾ ਦੀ ਸੰਗਤ ਨੇ ਇਹ ਸੇਵਾ ਬਖਸ਼ੀ ਐਮਐਲਏ ਦੀ ਕਿ ਕਿਸੇ ਦੇ ਗਰੀਬ ਬੱਚੇ ਨੂੰ ਮਦਦ ਕੀਤੀ ਜਾਵੇ ਕੋਈ ਮਰੀਜ਼ ਆਉਂਦਾ ਕਿਸੇ ਨੂੰ ਕੋਈ ਕੈਂਸਰ ਹੈ ਜਾਂ ਕੋਈ ਹੋਰ ਬਿਮਾਰੀ ਹੈ ਉਹਦੀ ਮਦਦ ਕੀਤੀ ਜਾਵੇ ਬਹੁਤ ਸਾਰੇ ਗਰੀਬ ਪਰਿਵਾਰ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ ਵਿਆਹ ਦੇ ਵਿੱਚ ਕਿਸੇ ਰਾਸ਼ਨ ਦੀ ਜਾਂ ਕੋ ਮੇਰੇ ਕੋਲ ਆਉਂਦੇ ਆ ਸਭ ਦੀ ਮਦਦ ਅਸੀਂ ਕਰਦੇ ਆ ਤੇ ਇਹ ਫਾਊਂਡੇਸ਼ਨ ਜਿਹੜੀ ਬਣਾਈ ਹੈ ਦੇ ਤਹਿਤ ਅਸੀਂ ਸਾਈਕਲ ਟ੍ਰਾਈਸਾਈਕਲ ਤੇ ਬੈਟਰੀ ਵਾਲ ਸਾਈਕਲ ਬਹੁਤ ਜਲਦੀ ਹਾਂ ਬਹਲਕੇ ਦੇ ਵਿੱਚ ਦੇਣੀ ਸ਼ੁਰੂ ਕਰਾਂਗੇ ਜਿਹੜੇ ਵੀ ਲੋੜਵੰਦ ਕੋਈ ਬੱਚੇ ਬੱਚੀਆਂ ਹੈਗੇ ਨੇ ਕੋਈ ਜਾਤ ਨਹੀਂ ਕੋਈ ਬਾਤ ਨਹੀਂ ਕੋਈ ਧਰਮ ਨਹੀਂ ਜੋ ਵੀ ਲੋੜਵੰਦ ਜੋ ਵੀ ਸਿੱਖਿਆ ਲੈਣੀ ਚਾਹੁੰਦੇ ਔਰ ਸਕੂਲ ਜਾਣਾ ਚਾਹੁੰਦੇ ਆ ਉਹਨਾਂ ਨੂੰ ਮੈਂ ਇਹ ਸਾਡੇ ਬਾਪੂ ਜੀ ਦੇ ਨਾਂ ਤੇ ਬਣੀ ਫਾਊਂਡੇਸ਼ਨ ਦੇ ਵਿੱਚੋਂ ਉਹਨਾਂ ਨੂੰ ਸਾਈਕਲ ਟਰਾਈਸਾਈਕਲ ਦੀ ਬੈਟਰੀ ਵਾਲਾ ਟਰਾਈਸਾਈਕਲ ਜਿਹੜਾ ਦਵਾਗੇ ਸੋ ਇੱਕ ਵਾਰ ਫਿਰ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀਆਂ ਰਾਜਨੀਤਿਕ ਸ਼ਖਸੀਤਾਂ ਅਧਿਆਤਮਿਕ ਅਦਾਰੇ ਤੋਂ ਬਹੁਤ ਸਾਰੇ ਸਤਿਕਾਰਯੋਗ ਇੱਥੇ ਆਏ ਨੇ ਉਸ ਤੋਂ ਇਲਾਵਾ ਸਾਡੇ ਪਾਰਟੀ ਦੇ ਬਹੁਤ ਸਾਰੇ ਨਮਾਇंदे ਇੱਥੇ ਜਿਹੜੇ ਪਹੁੰਚੇ ਆ ਪੱਤਰਕਾਰ ਭਰਾ ਪਹੁੰਚੇ ਆ ਪ੍ਰਸ਼ਾਸਨ ਹਰ ਇੱਕ ਡਿਪਾਰਟਮੈਂਟ ਤੱਕ ਪਹੁੰਚਿਆ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਨਾਬਾ ਤੋਂ ਹਲਕਾ ਵਿਧਾਇਕ ਗੁਰਦੀਪ ਸਿੰਘ ਦੇ ਮਾਨ ਦੇ ਪਿਤਾ ਦੀ ਪਹਿਲੀ ਵਰਸੀ ਇਤਿਹਾਸਿਕ ਗੁਰੂ ਘਰ ਡੇਰਾ ਬਾਬਾ ਅਜਾਪਾਲ ਸਿੰਘ ਕੋੜਿਆਂ ਵਾਲਾ ਵਿਖੇ ਸ਼ਰਧਾ ਦੇ ਸਤਿਕਾਰ ਨਾਲ ਮਨਾਈ ਗਈ ਇਸ ਮੌਕੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੋਂ ਇਲਾਵਾ ਨਾਬਾ ਹਲਕੇ ਦੀਆਂ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਪਾ ਪਾਣੀਆਂ ਕਹਾਣੀਆਂ ਪੁੱਤ ਪੁੱਤ ਕਰਨ ਸੋ ਅੱਜ ਸਾਡੇ ਸਾਥੀ ਵਿਧਾਇਕ ਦੇਵਮਾਨ ਜੀ ਦੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਦੀ ਵਰਤੀ ਤੇ ਪਹੁੰਚੇ ਆ ਸੋ ਗੁਰੂ ਸਾਹਿਬ ਸਾਨੂੰ ਹੁਕਮ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ ਸੋ ਜਿਹਨੇ ਆਪਣੇ ਬੱਚੇ ਨੂੰ ਵਧੀਆ ਸਿੱਖਿਆ ਦੇ ਕੇ ਲੋਕ ਸੇਵਾ ਚ ਪਾਇਆ ਔਰ ਜਿਹੜਾ ਬੱਚਾ ਐਮਐਲਏ ਬਣਿਆ ਉਹ ਭਾਗਾਂ ਵਾਲੇ ਦਾ ਸੀਗੇ ਪੁਲਿਸ ਨੂੰ ਅੱਜ ਇਨਪੁੱਟ ਸੀਗੀ ਜੀ ਕਿ ਪੰਜਾਬ 'ਚ ਕੋਈ ਹਮਲਾ ਹੋਮ ਦੀ ਖਬਰ ਸੀਗੀ ਕਿ ਇਸ ਤਰ੍ਹਾਂ ਤੁਸੀਂ ਵਾਚ ਕਰ ਦਿਓ ਤੁਸੀਂ ਨੂੰ ਅਖਬਾਰਾਂ ਦੀਆਂ ਗੱਡੀਆਂ ਅਰਲੀ ਮਾਰਨਿੰਗ ਚੈੱਕ ਕਰ ਲੀ ਤੇ ਮੈਂ ਪਤਾ ਕਰਾ ਲਊਗਾ ਮੈਂ ਪੁੱਛ ਲਊਗਾ ਮੇਰੇ ਧਿਆਨ ਚ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿਦਾਂ ਤੋਂ ਸੰਧਵਾਜੀ ਕੇਂਦਰ ਦਾ ਕਿਸੇ ਨਾ ਕਿਸੇ ਡਾਕਾ ਲੱਗ ਰਿਹਾ ਦੇਖੋ ਮੈਨੂੰ ਇਹ ਲੱਗਦਾ ਵੀ ਇਹ ਪੰਜਾਬ ਦੀ ਨਾ ਸਿਧਾਂਤਕ ਘੇਰਾਬੰਦੀ ਦੀ ਗੱਲ ਹੈ ਇਹ ਰਾਜਨੀਤਿਕ ਰਾਜਨੀਤਿਕ ਸਾਜ਼ਿਸ਼ ਹੈ ਜੀ ਪੰਜਾਬ ਨੂੰ ਸਾਡੇ ਵਿਰਸੇ ਨਾਲੋਂ ਤੋੜਨ ਦੀ ਗੱਲ ਹੈ ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ ਸਾਡੀ ਜਿਹੜੀ ਬૌਧਿਕ ਤਾਕਤ ਦਾ ਪ੍ਰਤੀਕ ਹੈ ਔਰ ਇਹ ਇੱਕ ਗੈਰਕਾਨੂੰਨੀ ਤਰੀਕੇ ਦੇ ਨਾਲ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹੜਾ ਹੋ ਹੀ ਨਹੀਂ ਸਕਦਾ ਜਿਹਦੀ ਤਾਕਤ ਸਿਰਫ ਸਿਰਫ ਪੰਜਾਬ ਵਿਧਾਨ ਸਭਾ ਕੋਲ ਹੈ ਯਾ ਤੁਹਾਡੇ ਪਾਰਲੀਮੈਂਟ ਆਫ ਇੰਡੀਆ ਕੋਲ ਹੈ ਇਹ ਨੋਟੀਫਿਕੇਸ਼ਨ ਨਾਲ ਹੀ ਨਹੀਂ ਹੋ ਸਕਦਾ ਸੋ ਇਹ ਨਾਲੇ ਮੇਰਾ خیال ਕਾਲੀ ਜੀ ਧੱਕਾ ਕਰ ਬੈਠੇ ਆ ਤੇ ਧੱਕਾ ਤਾਂ ਅਸੀਂ ਸੋਚ ਸਮਝ ਕੇ ਜਿਹੜਾ ਸਾਡੇ ਨਾਲ ਕੀਤਾ ਉਹ ਅਸੀਂ ਉਹ ਨਹੀਂ ਜਰਦੇ ਇਹ ਤਾਂ ਕਾਲੀ ਜੀ ਕੀਤਾ ਢਾ ਲਾਂਗੇ ਅਗਲਾ ਅਗਲਾ ਸਟੈਪ ਅਗਲਾ ਸਟੈਪ ਕੀ ਹੋਗਾ ਉਹਨੇ ਇਸ ਨੂੰ ਲੈ ਕੇ ਤਿਆਰੀ ਇਹਦੇ ਬਾਰੇ ਮੇਰੇ ਖਿਆਲ ਪੰਜਾਬ ਸਰਕਾਰ ਵੀ ਲੱਗੀ ਹੋਈ ਔਰ ਸਾਰੇ ਲੋਕ ਲੱਗੇ ਆਪਣੇ ਰਾਜਨੀਤਿਕ ਬਖਰੀਵੇਂ ਭਲਾ ਕੇ ਵੀ ਲੱਗੇ ਹੋਏ ਆ ਤੇ ਮੇਰੇ ਲੱਗਦਾ ਕੋਈ ਨਾ ਕੋਈ ਕੰਕਰੀਟ ਅਪਰਸਾ ਕੱਢਾਂਗੇ ਇਹਦੇ ਬਾਰੇ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਹੈ ਕੈਪਟਨ ਮਰਿੰਦਰ ਸਿੰਘ ਮੁਰ ਸਰ ਗਰਮ ਹੋਏ ਨੇ ਸਿਆਸਤ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਆ ਇਸ ਤਰ੍ਹਾਂ ਦੇ ਬਹੁਤ ਬੋਲ ਰਹੇ ਨੇ ਜੀ ਕਿ ਮੇਰੇ ਹੁੰਦੇ ਬਹੁਤ ਮੈਂ ਕਿਥੇ ਗਿਆ ਸਾਹ ਦੇਖੋ ਜੀ ਸਪੀਕਰ ਨੇ ਐਕਚੁਅਲੀ ਕੋਈ ਰਾਜਨੀਤਿਕ ਇੰਟਰਵੈਂਸ਼ਨ ਕਰਨੀ ਨਹੀਂ ਹੁੰਦੀ ਤੇ ਜੇ ਉਹ ਕਾਮਯਾਬ ਹੋਏ ਹੁੰਦੇ ਤੇ ਫਿਰ ਦੁਬਾਰਾ ਆ ਜਾਂਦੇ ਕਹ ਰਹੇ ਨੇ ਕਿ ਭਾਜਪਾ ਹੀ ਆ ਤੋੜ ਪੰਜਾਬ ਨੂੰ ਬਾਜਪਾ ਦਾ ਅਸਤੀਫਾ ਮਨਜ਼ੂਰ ਹੋ ਤੁਹ ਪੰਜਾਬ ਨੂੰ ਤੋੜਨ ਵਾਸਤੇ ਭਾਜਪਾ ਪੰਜਾਬ ਟੁੱਟਦਾ ਨਹੀਂ ਪਰ ਬਾਪੂ ਜੀ ਇੱਕ ਬੜਾ ਸਾਦਾ ਜੀਵਨ ਜੀ ਔਰ ਉਹਨਾਂ ਨੇ ਆਪਣੇ ਸਾਰੇ ਬੱਚੇ ਪੜ੍ਹਾਏ ਔਰ ਜਿਸ ਤਰ੍ਹਾਂ ਦੇ ਮਾਂ ਜੀ ਖੁਦ ਵੀ ਦੱਸਦੇ ਆ ਕਿ ਸਾਈਕਲਾਂ ਨੂੰ ਪੈਂਚਰ ਲਾਣ ਦਾ ਦਸਾਂ ਨੌ ਦੀ ਕਿਰਤ ਕਰਕੇ ਬਹੁਤ ਹੀ ਸਾਦਾ ਜੀਵਨ ਔਰ ਉਹਦੇ ਵਿੱਚ ਸਮਝ ਸੋਚ ਬੂਝ ਕੇ ਆਪਣੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਸਭ ਤੋਂ ਵੱਡਾ ਜਿਹੜਾ ਹੈਗਾ ਤੁਸੀਂ ਬੱਚਿਆਂ ਨੂੰ ਜੇ ਕੋਈ ਦੇ ਸਕਦੇ ਹੋ ਦੁਨੀਆ ਦੇ ਵਿੱਚ ਜਿਵੇਂ ਇਹ ਅੱਜ ਕੱਲ ਦੇ ਜਿਹੜੇ ਚਾਹੇ ਕੋਈ ਅਫਸਰ ਹੋਣ ਜੀ ਜਿਹਨਾਂ ਦੀ ਤੁਸੀਂ ਰੋਜ਼ ਸਟੋਰੀਆਂ ਚਲਾਉਂਦੇ ਹੋ ਔਰ ਚਾਹੇ ਕੋਈ ਪੋਲੀਟਿਸ਼ੀਅਨ ਹੋਵੇ We <laughs> do